ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ ਆਪਾਂ, ਗੱਲ ਕਰਾਂਗੇ ਗੁਲਾਬ ਸਿੱਧੂ ਦੀ, ਕਿਉਂਕਿ ਜੋ ਗੁਲਾਬ ਸਿੱਧੂ ਬਾਰੇ ਜੋ ਮੁੱਦਾ ਉੱਠ ਰਿਹਾ ਇਸ ਟਾਈਮ ਦੇ ਵਿੱਚ, ਜਿਵੇਂ ਹੁਣ ਕੀ ਗੱਲ ਕੋਈ ਰਾਹ ਨਹੀਂ ਪੈ ਰਹੀ, ਭਰਨੇ ਹੀ ਪੈ ਰਹੀ ਆ, ਕਿਉਂਕਿ ਪਿੰਡਾਂ ਨੂੰ ਜੋ ਸਰਪੰਚ ਲੱਗਦੇ ਆ ਪੰਜਾਬ ਦੇ ਪਿੰਡਾਂ ਨੂੰ, ਉਹ ਸਰਪੰਚਾਂ ਨੂੰ ਕਹਿ ਰਿਹਾ ਮੈਂ ਇੱਕ ਨਿੱਜੀ ਤੌਰ ਜੇ ਤੇ ਵੀ ਜਦੋਂ ਕੋਈ ਸਰਕਾਰ ਮਾੜਾ ਕੰਮ ਕਰਦੀ ਆ, ਉਦੋਂ ਜਾਂ ਤਾਂ ਸਰਕਾਰ ਦੇ ਖਿਲਾਫ ਵੀ ਬੋਲਿਆ ਕਰੋ। ਹੁਣ ਇੱਕ ਸਾਊਥ ਫਿਲਮਾਂ ਦੀ ਜਾਂ ਪੰਜਾਬੀ ਫਿਲਮਾਂ ਦੀ ਗੱਲ ਕਰਦੇ ਹਾਂ ਆਪਾਂ, ਪੰਜਾਬੀ ਫਿਲਮਾਂ ਦੇ ਵਿੱਚ ਸਰਪੰਚਾਂ ਨੂੰ ਮਾਰਦੇ ਦਿਖਾਇਆ ਜਾਂਦਾ, ਜਾਂ ਹੁਣ ਸਾਊਥ ਫਿਲਮਾਂ ਦੀ ਗੱਲ ਕਰੀਏ ਐਮ ਐਲ ਏ ਨੂੰ ਮਾਰਦੇ ਦਿਖਾਇਆ ਜਾਂਦਾ। ਕਿਉਂਕਿ ਜੇ ਮੰਨ ਲਓ ਇੰਨਾ ਹੀ ਆ, ਜਿਵੇਂ ਹੁਣ ਸਰਕਾਰ ਕੋਈ ਮਾੜਾ ਕੰਮ ਕਰਦੀ ਆ, ਜਾਂ ਤਾਂ ਫਿਰ ਖਿਲਾਫ ਸਰਕਾਰ ਦੇ ਵੀ ਤੁਸੀਂ ਖੜ੍ਹਿਆ ਕਰੋ, ਸਰਪੰਚਾਂ ਨੂੰ ਕਹਿ ਰਿਹਾ ਮੈਂ, ਜਾਂ ਸਰਕਾਰ ਨੂੰ ਵੀ ਮੰਨ ਲਓ ਕੋਈ ਜਵਾਬ ਦਿਆ ਕਰੋ, ਜਵਾਬ ਉੱਤਰ। ਜਦੋਂ ਸਰਕਾਰ ਕੋਈ ਧੱਕਾ ਕਰਦੀ ਆ, ਕੋਈ ਜ਼ੁਲਮ ਕਰਦੀ ਆ, ਉਦੋਂ ਸਰਕਾਰ ਨੂੰ ਵੀ ਮਾੜਾ ਕਿਹਾ ਕਰੋ। ਇਹ ਸਰਪੰਚਾਂ ਨੂੰ ਅਪੀਲ ਕਰ ਰਿਹਾ ਮੈਂ ਇੱਕ। ਦੂਜਾ ਨੰਬਰ, ਕਿਉਂਕਿ ਜਿਵੇਂ ਹੁਣ ਸਿੱਧੂ ਮੂਸੇ ਵਾਲਾ ਜਾਂ ਕੋਰ ਵਾਲਾ ਮਾਨ ਆ ਜਾਂ ਗੁਲਾਬ ਸਿੱਧੂ ਆ, ਇਹ ਪੰਜਾਬ ਦੇ ਪੁੱਤ ਆ। ਚੱਲ ਵੱਡੇ ਵੱਡਿਆਂ ਤੋਂ ਗਲਤੀਆਂ ਹੋ ਜਾਂਦੀਆਂ, ਇੱਕ ਗਲਤੀ ਤਾਂ ਰੱਬ ਵੀ ਮਾਫ ਕਰ ਦਿੰਦਾ, ਕਿਉਂਕਿ ਇਹਨਾਂ ਨੇ ਚਲੋ ਮਾਨਸਾ, ਬਠਿੰਡਾ ਬੈਕਵਰਡ ਏਰੀਆ ਵੱਜਦਾ ਸੀ ਆ, ਇਹ ਜਿਹੜੇ ਨੇੜੇ ਨੇੜੇ ਲਾਗੇ ਲਾਗੇ ਕਲਾਕਾਰ ਆ, ਇਹਨਾਂ ਨੇ ਨਾਂ ਰੌਸ਼ਨ ਕਰਤਾ ਵੀ ਹਾਂ ਵੀ ਜਿਹੜੇ ਏਰੀਏ ਨੂੰ ਬੈਕਵਰਡ ਕਹਿੰਦੇ ਸੀ, ਇਹਨਾਂ ਨੇ ਅੱਗੇ ਕਰਤਾ ਮਾਂ ਦੇ ਪੁੱਤਾਂ ਨੇ। ਦੂਜਾ ਨੰਬਰ, ਇੱਕ ਨਿੱਜੀ ਤੌਰ ਜੇ ਤੇ ਹੋਰ ਗੱਲ ਆ, ਹੁਣ ਫਿਲਮਾਂ ਦੇ ਵਿੱਚ ਸਰਪੰਚਾਂ ਨੂੰ ਮਾਰਦੇ ਦਿਖਾਉਂਦੇ ਆ, ਉਦੋਂ ਸਰਪੰਚ ਕਿੱਧਰ ਗਏ ਸੀਗੇ ਸਾਰੇ ਭਈ? ਉਦੋਂ ਸੁੱਤੇ ਪਏ ਸੀਗੇ ਸਰਪੰਚ? ਗੋਲੀ ਮਾਰਦੇ। ਇਹਨੇ ਤਾਂ ਚੱਲ ਇੱਕ ਟੱਪਾ ਹੀ ਲਿਆ ਇੱਕ ਗਾਣੇ ਦੇ ਵਿੱਚ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਇਹ ਕਹਿੰਦਾ ਮੇਰੀ ਕਿਹੜਾ ਦੁਸ਼ਮਣੀ ਆ ਕਿਸੇ ਨਾਲ। ਜਦੋਂ ਮਾਫੀ ਮੰਗੀ ਜਾਂਦਾ, ਡੀਸੀ ਦੇ ਬੈਠਾ ਤਿੰਨ ਚਾਰ ਦਿਨ ਹੋ ਗਏ, ਉਦੋਂ ਸਰਪੰਚ ਕਿੱਥੇ ਗਏ ਸੀ? ਜਦੋਂ ਸਰਪੰਚਾਂ ਨੂੰ ਗੋਲੀ ਮਾਰਦੇ ਦਿਖਾਉਂਦੇ ਆ, ਬੁਰੀ ਹਾਲਤ ਨਾਲ ਘੜੇ ਘੜੀਸੇ ਕਈ ਫਿਲਮਾਂ ਦੇ ਵਿੱਚ ਮਾਰਦੇ ਦਿਖਾਇਆ ਵੀ ਸਰਪੰਚ ਉਦੋਂ ਕਿੱਧਰ ਗਏ? ਇਹਨੇ ਤਾਂ ਮਾੜਾ ਹੀ ਕਿਹਾ। ਜਦੋਂ ਸਰਪੰਚਾਂ ਨੂੰ ਮਾਰਦੇ ਦਿਖਾਉਂਦੇ ਆ ਫਿਲਮਾਂ ਦੇ ਵਿੱਚ, ਐਮ ਐਲ ਏ ਨੂੰ ਮਾਰਦੇ ਦਿਖਾਉਂਦੇ ਆ, ਐਮ ਐਲ ਏ ਤਾਂ ਬੋਲੇ ਨਹੀਂ ਗੇ, ਐਡੀ ਵੱਡੀ ਅਥਾਰਟੀ ਹੁੰਦੀ ਆ ਐਮ ਐਲ ਏ ਕੋਲੇ, ਸਰਕਾਰ ਕੋਲੇ। ਸਾਊਥ ਫਿਲਮਾਂ ਦੇ ਵਿੱਚ ਐਮ ਐਲ ਏ ਨੂੰ, ਮੁੱਖ ਮੰਤਰੀਆਂ ਨੂੰ ਤੇ ਮੰਨ ਲਓ ਸੈਂਟਰ ਸਰਕਾਰਾਂ ਤਾਈਂ ਪਹੁੰਚ ਜਾਂਦੇ ਆ। ਜਿਵੇਂ ਮੰਨ ਲਓ ਜਾਣੀ ਕਿ ਹੁਣ ਇੱਕ ਮੈਂ ਚੱਲ ਕਹਿਣਾ ਨਹੀਂ ਚਾਹੁੰਦਾ ਵੀ ਚਲੋ ਦੂਜਾ ਨੰਬਰ ਲਾ ਲਓ, ਸਰਪੰਚਾਂ ਨੂੰ ਅਪੀਲ ਕਰਦਾ ਮੈਂ ਵੀ ਐ ਨਾ ਕਰੋ ਧੱਕਾ, ਕਿਉਂਕਿ ਇਹ ਚੱਲ ਬਹੁਤ ਹੀ ਠੰਡੇ ਸੁਭਾਅ ਦਾ ਬੰਦਾ ਗਾ। ਜੇ ਕਿਤੇ ਜਿਵੇਂ ਹੁਣ ਸਿੱਧੂ ਮੂਸੇ ਵਾਲੇ ਨੇ ਕਿੰਨਾ ਕੁਛ ਕਿਹਾ ਗਾਣਿਆਂ ਦੇ ਵਿੱਚ, ਆਪਾਂ ਐ ਨਹੀਂ ਕਹਿ ਰਹੇ ਵੀ ਉਹਨੂੰ, ਚਲੋ ਉਹ ਤਾਂ ਵੀ ਇਸ ਟਾਈਮ ਦੁਨੀਆ ਤੇ ਹੈ ਨਹੀਂਗਾ, ਵੀ ਚਲੋ ਇਹ ਨਿੱਜੀ ਤੌਰ ਤੇ ਇੱਕ ਠੰਡੇ ਸੁਭਾਅ ਦਾ ਬੰਦਾ, ਇਹਨੇ ਮਾਫੀ ਮੰਗ ਲਈ। ਕਿਉਂਕਿ ਜੇ ਇਹ ਹਿਸਾਬ ਨਾਲ ਗਾਣਾ ਦੱਬੋਗੇ, ਮੈਂ ਸਰਪੰਚਾਂ ਨੂੰ ਕਹਿ ਰਿਹਾ ਕਿਉਂਕਿ ਫਿਰ ਇਹ ਗਾਣਾ ਨਾਲੇ ਤਾਂ ਦੂਣੀ ਕਮਾਈ ਕਰਕੇ ਜਾਊਗਾ ਤੇ ਨਾਲੇ ਦੂਣਾ ਉਹ ਚੜੂਗਾ ਇਹ ਗਾਣਾ। ਸੋ ਆਪਣਾ ਵੈਰ ਵਿਰੁੱਧ ਕਿਸੇ ਨਾਲ ਹੈ ਨਹੀਂਗਾ ਪੰਜਾਬੀਓ, ਮਾਫ ਕਰ ਦਿਓ ਆਪਾਂ ਨੂੰ, ਇੰਨੀ ਕੁ ਗੱਲ ਸੀਗੀ, ਕਿਉਂਕਿ ਮੇਰਾ ਫਰਜ਼ ਸੀਗਾ ਇਹ ਗੱਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ। ਇਹ ਵੀਡੀਓ ਨੂੰ ਸ਼ੇਅਰ ਕਰਨਾ ਜਿੱਥੋਂ ਤਾਈਂ ਜਾਂਦੀ ਆ ਵੱਧ ਤੋਂ ਵੱਧ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਧੰਨਵਾਦ ਜੀ, ਫੇਰ ਮਿਲਾਂਗੇ ਨਵੇਂ ਟੌਪਿਕ ਤੇ।